ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਤੇ ਇੱਧਰ ਮਿਲੋ ਆਪਣੀ ਭੂਆ ਨੂੰ। ਭੂਆ, ਸਤਿ ਸ਼੍ਰੀ ਅਕਾਲ ਬੁਲਾ।
Hello guys.
ਤੇ ਇੱਧਰ ਮਿਲੋ ਬਾਬੂ, ਉੱਧਰ ਬੀਬੀ ਆ, ਨਾਨੀ, ਇੱਧਰ ਚਾਚੀ।
Hello guys.
ਆਪਾਂ ਸਾਰੇ ਜਣੇ ਤਿਆਰ ਹੋ ਗਏ ਤੇ ਚੱਲੇ ਜੀ ਬਾਬੇ ਸ਼ਹੀਦਾਂ ਮੱਥਾ ਟੇਕਣ।
ਵਧੀਆ ਲੱਗਦੀ ਸੀ ਉਹ।
ਤੇ ਅੱਜ ਹੈਗੀ ਹੈ ਜੀ 10ਵੀਂ ਤੇ ਬਾਕੀ ਆਪਾਂ ਚੱਲਦੇ ਹਾਂ, ਚੱਲ ਕੇ ਜਾ ਕੇ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਵੀ ਕਰਾਉਣੇ ਆ।
ਪਤਾ ਕੀ ਆ, ਉਹਦੇ ਨੂੰ ਆਹ ਠੀਕ ਆ, ਉਹ ਸੰਭਲਣੀ ਨਹੀਂ ਹੈਗੀ।
ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰਿਓ।
ਭਾਰੀ ਆ।
ਉਹ ਫਿਰ ਬਾਅਦ
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਵਧੀਆ, ਬਿਨਾਂ ਪ੍ਰੈਸ ਤੋਂ ਐ ਲੱਗਦਾ ਜਿਵੇਂ ਪ੍ਰੈਸ ਕੀਤਾ ਹੁੰਦਾ।
ਤੇ ਇੱਧਰ ਆਪਣੀ ਅਰਪਨ ਵੀ ਰੈਡੀ ਹੋ ਗਈ।
ਉਦੋਂ ਮੈਂ ਪ੍ਰੈਸ ਕੀਤਾ, ਵਾਧੂ ਵਾਲ ਪਈ ਜਾਂਦੇ ਸੀਗੇ।
ਪੁੱਤ, ਪਿੱਛੇ ਨੂੰ ਨਾ ਡਿੱਗ ਜੀ, ਪਿੱਛੇ ਨੂੰ ਨਾ ਡਿੱਗ ਜੀ, ਉਰੇ ਆ ਜਾ।
ਪਤਾ ਕੀ ਆ, ਜਿਹੜੀਆਂ ਇਹ ਲਾਈਨਿੰਗ ਲਾਉਂਦੀਆਂ ਨੇ, ਧੋ ਕੇ ਨਹੀਂ ਲਾਉਂਦੀਆਂ ਹੈਗੀਆਂ।
ਤੇ ਆਪਾਂ ਉਡੀਕਣ ਲੱਗੇ ਹੋਏ ਆ ਬੱਸ ਨੂੰ।
ਆਹ ਦੇਖ, ਇਹ ਲੱਥੀ ਹੋਈ
ਦੇਖਦੇ ਹਾਂ ਹੁਣ ਕੀ ਚੀਜ਼ ਆਉਂਦੀ ਹੈ, ਬੱਸ ਆਉਂਦੀ ਹੈ ਕਿ ਟਰੱਕ ਆਉਂਦਾ।
ਆਹ ਲਾਈਨਿੰਗ ਕਰਾਉਣੀ ਚਾਹੀਦੀ। ਇਹ ਨਾਲ ਹੁੰਦੀ ਆ ਸੂਟਾਂ ਦੇ।
ਸਤਿ ਸ਼੍ਰੀ ਅਕਾਲ ਆਂਟੀ।
ਨਹੀਂ, ਇਹਦੇ ਨਾਲ ਨਹੀਂ ਸੀ, ਇੱਕ ਸੂਟਾਂ ਦੇ ਨਾਲ ਹੁੰਦੀਆਂ ਨੇ ਇਹ।
ਤੇ ਦੇਖਦੇ ਹਾਂ ਹੁਣ ਕੀ ਚੀਜ਼ ਆਉਂਦੀ, ਆਪਾਂ ਫਿਰ ਉਹਦੇ ਵਿੱਚ ਜਾਵਾਂਗੇ।
ਹੋਰ ਆ, ਇਹ ਦੂਜੀ ਟਾਪ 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 ਪਤਾ ਨੀ ਕੀ ਕਹਿੰਦੇ ਹੁੰਦੇ ਆ, ਇਹ ਲਾਈਨਿੰਗ।
ਹਾਂਜੀ, ਲਓ ਜੀ, ਇੱਥੇ ਆਪਾਂ ਨੂੰ ਬੱਸ ਵੀ ਮਿਲ ਗਈ ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਬਾ ਸ਼ਹੀਦਾਂ ਅਜਨੌਦ। ਕਰਦੇ ਹਾਂ ਚੱਲ ਕੇ ਜਾ ਕੇ ਦਰਸ਼ਨ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਉਹ ਤੇ ਬਾਬੇ ਉੱਥੋਂ ਮਿਲਣਗੇ। ਲਓ ਜੀ, ਹੁਣ ਆਪਾਂ ਇੱਥੋਂ ਪ੍ਰਸ਼ਾਦ ਲੈ ਲਈਏ ਤੇ ਫਿਰ ਅੱਗੇ ਚੱਲਦੇ ਹਾਂ ਮੱਥਾ ਟੇਕਣ ਵਾਸਤੇ। ਵਾਹਿਗੁਰੂ। ਅਰਪਣ ਵਾਹਿਗੁਰੂ ਕਰਦਾ ਬਾਬਾ, ਕਰੀ ਵਾਹਿਗੁਰੂ, ਵਾਹਿਗੁਰੂ ਕਰ, ਵਾਹਿਗੁਰੂ ਵਾਹਿਗੁਰੂ।
ਇਹਨੂੰ ਬੁਲਬੁਲੇ ਦੇਖ ਕੇ, ਬੁਲਬੁਲੇ ਦੇਖ ਕੇ ਇਹਨੂੰ ਬੁਲਬੁਲੇ ਦੇਖਦੇ ਆ ਅਰਪਣ ਨੂੰ। ਹਾਂ, ਕਿਤੇ ਬੁਲਬੁਲੇ ਖੁਸ਼ ਹੋ ਗਈ, ਖੁਸ਼ ਹੋ ਗਈ ਦੇਖ ਕੇ। ਹਾਂ ਪੁੱਤ, ਹਾਂ ਪੁੱਤ, ਹਾਂ ਹਾਂ ਬੁਲਬੁਲੇ ਉਹਦੇ। ਹਾਂ ਪੁੱਤ, ਹਾਂ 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 ਬੁਲਬੁਲੇ ਕਿੰਨੇ ਸਾਰੇ ਆ, ਕਿੰਨੇ ਸਾਰੇ ਆ ਬੁਲਬੁਲੇ। ਹਾਂ ਹਾਂ।
ਭਾਈ ਗਾਹਾਂ ਦਾ ਰਸਤੇ ਜਾਓ, ਬੱਕਰੀ ਰਸਤੇ ਦਾ ਗਾਹਾਂ ਉਹ ਗਾਹਾਂ ਭਾਈ।
ਆ ਦੇ ਫਿਰਦੀ।
ਦਿਆਲ ਚੰਦ ਕਹਿੰਦਾ ਹਾਂ ਹੈਗਾ, ਉਹੀ ਆ ਸਾਧ ਜਿਹਾ ਮੇਰੇ ਕੋਲੇ ਬਚ ਕੇ ਨਿਕਲ ਗਿਆ ਉਹ ਭੰਗਾਣੀ ਦੇ ਜੰਗ ਅੰਦਰ, ਮੈਂ ਤਾਂ ਇੱਕ ਤੀਰ ਨਾਲ ਮਾਰ ਦੇਣਾ ਸੀ। ਲਓ ਜੀ, ਜਦ ਆਹ ਗੱਲ ਕਹੀ ਆ ਤੁਸੀਂ ਲੜਾਈ ਨਾ ਕਰੋ। ਜਦ ਇਹ ਨਾ ਹਟਿਆ, ਕਹਿੰਦਾ ਵੀ ਤੂੰ ਦੇ ਦੇ। ਫਿਰ ਸੋਹਣਿਆਂ ਦੇ ਸਰਦਾਰ ਕਲਗੀਆਂ ਵਾਲੇ ਤੇ ਤੂੰ ਜੇ ਭੱਜਣ ਜੋਗਾ ਛੱਡੂ ਤਾਂ ਮਾਮਲਾ ਦਊ। ਲਓ ਜੀ, 18 ਤਰੀਕ ਤੋਂ ਬਾਅਦ ਉਹ ਰਾਜੇ ਉੱਪਰ ਬੈਠੇ ਨੇ, ਕਲਗੀਆਂ ਵਾਲੇ ਸੋਹਣਿਆਂ ਦੇ ਸਰਦਾਰ ਬਾਜਾਂ ਵਾਲੇ ਪਾਤਸ਼ਾਹ ਆਏ ਥੱਲੇ ਬੈਠੇ ਨੇ ਆਪਣੇ ਸਿੱਖਾਂ ਨੂੰ ਲੈ ਕੇ ਨਾਲ। ਹਜ਼ੂਰ ਸੱਚੇ ਪਾਤਸ਼ਾਹ ਨੇ ਫਿਰ ਜਦੋਂ ਆਲਮ ਖਾਨ ਦੀਆਂ ਫੌਜਾਂ, ਕਿਰਪਾਲ ਚੰਦ ਦੀਆਂ, ਦਿਆਲ ਚੰਦ ਦੀਆਂ ਆਈਆਂ ਫੌਜਾਂ, ਕਲਗੀਆਂ ਵਾਲੇ ਪਾਤਸ਼ਾਹ ਨੇ ਮੈਂ ਤੀਰ ਨਾਲ ਮਾਰ ਦਵਾਂਗਾ, ਲੈ ਤੈਨੂੰ ਪਹਿਲਾ ਮੌਕਾ ਦਿੱਤਾ, ਤੈਨੂੰ ਮੌਕਾ ਦਿੱਤਾ ਮੈਂ। ਕਹਿੰਦੇ ਐਂ ਤਾਂ ਤੂੰ ਤੇ ਚਾੜਿਆ ਤੀਰ, ਜਦੋਂ ਐਨ ਸ਼ਰਨ ਦੇ ਨੇ ਛੱਡਿਆ, ਕਲਗੀਆਂ ਵਾਲੇ ਪਾਤਸ਼ਾਹ ਨੇ ਐ ਤਲਵਾਰ ਦੇ ਨਾਲ ਰੋਕ ਦਿੱਤਾ, ਉਹਦੇ ਦੋ ਟੁੱਟੇ ਹੋ ਕੇ ਥੱਲੇ ਡਿੱਗ ਪਿਆ। ਇਹਦਾ ਉਹ ਵੀ ਖਾਲੀ ਜਾਣ ਦੇ ਦਿੱਤਾ, ਖਾਲੀ ਚਲਿਆ ਗਿਆ, ਮਹਾਰਾਜ ਦੇ ਉੱਪਰ ਵਾਰ ਨਾ ਕਰ ਸਕਿਆ। ਲਓ ਜੀ, ਉਸ ਵੇਲੇ ਜਦੋਂ ਇਹਨੇ ਦੇਖਿਆ ਬਈ ਹੁਣ ਮੇਰਾ ਭੱਜਣ ਦਾ ਮੌਕਾ, ਹੁਣ ਤਾਂ ਜਾਨ ਬਚਾ ਕੇ ਭੱਜਣਾ ਸੌਖਾ ਹੈ, ਆਲਮ ਖਾਂ ਸਾਹਮਣੇ ਦੇਖਦਾ ਹੈ। ਜਦੋਂ ਇਹ ਪਿੱਠ ਮਰੋੜ ਕੇ ਭੱਜਣ ਲੱਗਿਆ, ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਓਏ।
ਲਓ ਜੀ, ਆਪਾਂ ਦਰਸ਼ਨ ਕਰ ਲਏ। ਭੀੜ ਬਹੁਤ ਜ਼ਿਆਦੇ ਆ।
ਤੁਸੀਂ ਦੱਸਿਆ ਮੈਨੂੰ ਵੀ ਐਂ ਤੇ ਐਂ ਕਰਕੇ ਮੇਰੀ ਭੈਣ।
ਆਪਾਂ ਟੈਂਪੂ ਲੈ ਲਿਆ, ਆਪਾਂ ਆਪਣੀਆਂ ਚੀਜ਼ਾਂ। ਧੁੱਪ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਹੁਣ ਆਪਾਂ ਚੱਲਦੇ ਆਂ ਜੀ ਘਰ ਨੂੰ। ਘਰੇ ਚੱਲ ਕੇ ਦੇਖਦੇ ਆਂ ਵੀ ਕੀ ਪ੍ਰੋਗਰਾਮ ਆ। ਮਿਲਦੇ ਆ ਹੁਣ ਤੁਹਾਨੂੰ ਆਪਾਂ ਘਰੇ ਜਾ ਕੇ।
ਲੰਡਾ।
ਐਸੀ ਕੀ ਕਰੀ ਜਾਂਦੇ, ਕੀ ਕਰਦੀ ਅਰਪਨ? ਇਹ ਕਿਹੜਾ ਘੱਟ ਹੈ ਵੀ ਹਟਦੀ ਨਹੀਂ ਗੀ ਇਹਨੂੰ। ਹੂੰ ਸ਼ੈਫੀ ਕਿੱਥੇ ਆ? ਕਿਹਦੀ ਆ ਰਬੜਾਂ? ਰਬੜਾਂ ਪਾਈਆਂ ਨਾ ਹੋਈਆਂ ਨੇ ਇਹਦੇ। ਹਟ ਜਾ। ਸੌਂਦੀ ਹੈ, ਸੌਂਦੀ ਹੈ, ਸੌਂਦੀ ਹੈ। ਹਾਂਜੀ, ਲਓ ਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 6 ਤੇ ਮੈਂ ਆ ਗਈ ਸੀਗੀ ਜੀ ਘਰੇ। ਤੇ ਉਸ ਤੋਂ ਬਾਅਦ ਵਿੱਚ ਬਸ ਨਾ ਕੋਈ ਵੀ ਜਿਹੜੀ ਵੀਡੀਓ ਨਹੀਂ ਬਣੀ ਹੈਗੀ, ਕਿਉਂਕਿ ਸਿਰ ਬਹੁਤ ਜ਼ਿਆਦਾ ਦੁਖਣ ਲੱਗ ਗਿਆ ਸੀ। ਤੁਹਾਨੂੰ ਪਤਾ ਹੀ ਇੰਨੀ ਕੁ ਜ਼ਿਆਦਾ ਹੈ ਨਾ ਭੀੜ ਸੀਗੀ, ਬਹੁਤ ਜ਼ਿਆਦਾ ਇਕੱਠ ਹੋਇਆ ਪਿਆ ਸੀਗਾ। ਤੇ ਬਸ ਉਦੋਂ ਬਾਅਦ 'ਚ ਹੈ ਨਾ ਘਰੇ ਪਿੰਡ ਆ ਗਏ ਸੀਗੇ ਤੇ ਪਿੰਡ ਆ ਕੇ ਹੈ ਨਾ ਹਾਂ ਫਟਾਫਟ ਬਸ ਇੱਧਰ ਨੂੰ ਆਉਣ ਦੀ ਤਿਆਰੀ ਕੀਤੀ, ਕਿਉਂਕਿ ਧਾਰਾਂ ਧੁਰਾਂ ਕੱਢਣੀਆਂ ਸੀਗੀਆਂ। ਬਸ ਹੁਣ ਫਿਰ ਮੈਂ ਆਉਂਦੀ ਸਾਰ ਹੈ ਨਾ ਫਟਾਫਟ ਦੇਖ ਲਓ, ਮੈਂ ਹਜੇ ਕੱਪੜੇ ਵੀ ਨਹੀਂ ਖੋਲ੍ਹੇ ਹੈਗੇ ਤੇ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ ਵਾ। ਤੇ ਮੈਂ ਹੈ ਨਾ ਆ ਕੇ ਫਟਾਫਟ ਧਾਰਾਂ ਕੱਢੀਆਂ, ਕਿਉਂਕਿ ਕਲਵੀ ਦੇ ਪਾਪੇ ਨੂੰ ਹਜੇ ਸੀਗਾ ਕੰਮ ਥੋੜ੍ਹਾ ਜਿਹਾ ਤੇ ਉਹ ਕੰਮ ਕਰਨ ਚਲੇ ਗਏ ਸੀ ਸਾਨੂੰ ਛੱਡ ਕੇ ਦੁਬਾਰਾ। ਤੇ ਕਲਵੀ ਨੂੰ ਮੈਂ ਫਟਾਫਟ ਫਿਰ ਟਿਊਸ਼ਨ ਭੇਜਿਆ, ਕਿਉਂਕਿ ਅੱਜ ਉਹ ਥੋੜ੍ਹਾ ਟਿਊਸ਼ਨ ਜਾਣ ਨੂੰ ਵੀ ਲੇਟ ਹੋ ਗਿਆ ਸੀਗਾ। ਤੇ ਅੱਜ ਅਸੀਂ ਉੱਥੋਂ ਥੋੜ੍ਹੇ ਜਿਹੇ ਲੇਟ ਹੋ ਗਏ ਸੀਗੇ ਤੇ ਇਸ ਕਰਕੇ ਟਿਊਸ਼ਨ ਜਾਣ ਨੂੰ ਵੀ ਲੇਟ ਹੋ ਗਿਆ ਸੀ। ਤੇ ਮੈਂ ਹੁਣ ਧਾਰਾਂ ਕੱਢ ਆਈ ਹਾਂ ਤੇ ਬਾਕੀ ਹੁਣ ਦੇਖਦੇ ਹਾਂ ਜੀ ਇੱਧਰ ਰਸੋਈ ਦਾ ਕੰਮ ਕਾਰ ਕੀ ਹੁੰਦਾ ਵਾ, ਕਿਉਂਕਿ ਤੇ ਹਾਂਜੀ ਦੇਖਦੀ ਹਾਂ ਫਿਰ ਮੈਂ ਹੈ ਨਾ ਹਾਂ ਤਾਂ ਆਟਾ ਊਟਾ ਗੁੰਨਦੀ ਹਾਂ। ਹੁਣ ਇੱਧਰ ਰਸੋਈ ਦੇ ਵਿੱਚ ਵੜਦੇ, ਬਾਕੀ ਹੁਣ ਤਾਂ ਕੋਈ ਗੱਲ ਨਹੀਂ, ਰਸੋਈ ਦਾ ਹੀ ਰਹਿ ਗਿਆ ਅੰਦਰਲਾ। ਤੇ ਹਜੇ ਤਾਂ 6:30, 6 ਕੁ ਵਜੇ ਆ, 6 ਵੱਜ ਗਏ, 6:30 ਹੋ ਗਏ, 6 ਵੱਜ ਗਏ ਮੇਰੇ ਹਿਸਾਬ ਨਾਲ।
ਹਾਂਜੀ, 6:45 ਹੋ ਗਏ ਤੇ ਬਾਕੀ ਹੁਣ ਮੈਂ ਲੱਗੀ ਹਾਂ ਇੱਧਰ ਆਟਾ ਊਟਾ ਗੁੰਨਣ, ਕਿਉਂਕਿ ਦਾਲ ਸਬਜ਼ੀ ਆਪਣੀ ਬਣੀ ਪਈ। ਆਪਾਂ ਸਾਗ ਬਣਾਇਆ ਸੀਗਾ ਪਰਸੋਂ ਤੇ ਉਹੀ ਪਿਆ ਵਾ ਹਨਾ। ਹੁਣ ਆਪਾਂ ਉਹਨੂੰ ਤੜਕਾ ਲਾਉਂਦੇ ਹਾਂ ਨਾਲੇ ਸਾਗ ਨੂੰ ਤੇ ਨਾਲੇ ਆਪਾਂ ਬਣਾਉਂਦੇ ਹਾਂ ਰੋਟੀ। ਤੇ ਬਾਕੀ ਅਰਪਨ ਹਜੇ ਸੁੱਤੀ ਪਈ ਆ ਤੇ ਮੈਂ ਹੁਣ ਫਟਾਫਟ ਕੰਮ ਕੁੰਮ ਨਿਬੇੜ ਲਵਾਂ। ਤੇ ਬਾਕੀ ਅੱਜ ਦਾ ਹੁਣ ਆਪਣਾ ਵਲੌਗ ਇੰਨਾ ਹੀ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ।